ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇਹ ਆਪਣੇ ਨਾਲ ਖੜੇ ਹੋਏ ਨੇ ਬਾਈ ਜੀ ਹੁਰੀ, ਤੇ ਬਾਈ ਜੀ ਹੁਰੀ ਕਰਦੇ ਨੇ ਜੀ ਸਬਜ਼ੀ ਦਾ ਕੰਮ, ਤੇ ਬੜੇ ਲੰਮੇ ਸਮੇਂ ਤੋਂ ਸਬਜ਼ੀ ਦਾ ਕੰਮ ਕਰਦੇ ਆ ਰਹੇ ਨੇ, ਤਾਂ ਬਹੁਤ ਵਧੀਆ ਸਬਜ਼ੀ ਦੇ ਮਾਹਰ ਨੇ। ਤੇ ਆਪਾਂ ਅੱਜ ਕਰਾਂਗੇ ਬਾਈ ਜੀ ਹੁਰਾਂ ਨਾਲ ਇਹਨਾਂ ਸਬਜ਼ੀਆਂ ਬਾਰੇ ਗੱਲਬਾਤ, ਵੀ ਬਾਈ ਜੀ ਹੁਰਾਂ ਨੇ ਕਿਹੜੀ ਕਿਹੜੀ ਸਬਜ਼ੀ ਲਾ ਰੱਖੀ ਹੈ ਤੇ ਕਿਹੜੀ ਕਿਹੜੀ ਸਬਜ਼ੀ ਹੈ ਜਿਹੜੀ ਉਹਦੇ ਵਿੱਚ ਜ਼ਿਆਦਾ ਮੁਨਾਫਾ ਹੈ ਤੇ ਲਾਹੇਵੰਦ ਹੈ। ਤੇ ਕਰਦੇ ਹਾਂ ਆਪਾਂ ਬਾਈ ਜੀ ਹੁਰਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ, ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਤੇ ਬਾਈ ਜੀ ਆਪਣੇ ਫਿਰ ਦਰਸ਼ਕਾਂ ਨੂੰ ਇਹ ਸਬਜ਼ੀ ਬਾਰੇ ਜਾਣਕਾਰੀ ਦਿਓ ਵੀ ਆਪਾਂ ਹੁਣ ਇਸ ਟਾਈਮ ਮੌਕੇ ਤੇ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ ਤੇ ਕਿਹੜੀ-ਕਿਹੜੀ ਸਬਜ਼ੀ ਆਪਣੀ ਮਤਲਬ ਫਲ ਤੇ ਲੈਂਦੀ ਹੈ ਜੀ।
ਇਸ ਟਾਈਮ ਲਾਇਆ ਜੀ ਆਪਾਂ ਘੀਆ ਲਾਇਆ ਹੋਇਆ ਜੀ, ਪੇਠਾ ਜੀ, ਕਾਲੀ ਤੋਰੀ ਹੈ, ਇਧਰ ਲੋਬੀਆ ਫਲੀਆਂ ਲਾ ਰੱਖੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਤੇ ਬਾਈ ਜੀ ਆਪਣਾ ਕਿੰਨਾ ਸਮਾਂ ਹੋ ਗਿਆ ਇਹ ਸਬਜ਼ੀ ਦਾ ਕੰਮ ਕਰਦੇ ਆ ਜੀ?
ਪਹਿਲਾਂ ਆਪਣੇ ਪਿਤਾ ਜੀ ਕਰਦੇ ਸੀ ਜੀ, ਉਹ ਬਸ ਉਹ ਉਹਨਾਂ ਉਦੋਂ ਦੇ ਹੀ ਕਰਦੇ ਆ, ਛੋਟੇ ਹੁੰਦੇ ਹੀ ਉੱਤੋਂ ਹੀ ਦੇਖਦੇ ਆ ਰਹੇ ਆ, ਉਹਨਾਂ ਤੋਂ ਹੀ ਸਿੱਖਿਆ ਸਾਰਾ ਕੁਝ।
ਅੱਛਾ, ਜਾਣੀ ਕਿ ਬਚਪਨ ਤੋਂ ਹੀ ਸਬਜ਼ੀ ਦੀ ਕੰਮ ਕਰਦੇ ਆ ਰਹੇ।
ਹਾਂ, ਬਚਪਨ ਤੋਂ ਹੀ ਆ ਰਹੇ ਹਾਂ, ਜੇ ਛੋਟੇ ਸੀ ਉਦੋਂ ਤੋਂ ਹੀ ਕਰਦੇ ਆ ਰਹੇ ਹਾਂ।
ਠੀਕ ਹੈ।
ਹਾਂਜੀ।
ਤੇ ਬਾਈ ਜੀ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਤੁਸੀਂ ਹੁਣ ਇਹ ਸਬਜ਼ੀ ਦੱਸੀ ਵੀ ਜਿਵੇਂ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਲਾ ਰੱਖੀਆਂ ਨੇ, ਤੇ ਜਿਹੜੀਆਂ ਹੁਣ ਇਹ ਸਬਜ਼ੀਆਂ ਨੇ ਤੇ ਇਹਨਾਂ ਦੇ ਮਤਲਬ ਫਲ ਉੱਤਰ ਲੱਗ ਗਿਆ ਕਿ ਜਾਂ ਹਜੇ ਲੱਗਣਾ ਜੀ?
ਹੂੰ। ਹਾਂਜੀ, ਫਲ ਉੱਤਰ ਲੱਗ ਗਿਆ, ਹੁਣੇ ਲੱਗਿਆ ਜੀ, ਹਫਤਾ ਹੋਇਆ, ਇੱਕ ਹਫਤਾ ਇੱਕ ਹਫਤੇ ਵੀ ਤਿੰਨੇ ਸਬਜ਼ੀਆਂ ਮਤਲਬ ਐਨ ਮੰਡੀ ਜਾਣ ਲੱਗ ਗਈਆਂ।
ਠੀਕ ਹੈ ਜੀ। ਤਿੰਨੇ ਸਬਜ਼ੀਆਂ ਜਾਣੀ ਕਿ ਮੰਡੀ ਜਾਂਦੀਆਂ ਨੇ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਜਿਵੇਂ ਆਪਾਂ ਦੇਖਿਆ ਵੀ ਜ਼ਿਆਦਾਤਰ ਕਿਸਾਨ ਭਰਾ ਹੁੰਦੇ ਨੇ ਵੀ ਉਹ ਜਾਂ ਤਾਂ ਜ਼ਿਆਦਾਤਰ ਦੇਖਿਆ ਵੀ ਕੱਦੂ ਹੀ ਲਾ ਲੈਣਗੇ, ਵੀ ਸਾਰੇ ਜਿੰਨੇ ਕਿੱਲੇ ਹੋਣਗੇ ਕੱਦੂ ਲਾ ਲੈਣਗੇ ਜਾਂ ਪੇਠਾ ਲਾ ਲੈਣਗੇ, ਤੇ ਜਾਂ ਜਿਵੇਂ ਦੇਖਿਆ ਵੀ ਕਾਲੀ ਤੋਰੀ ਲਾ ਲੈਣਗੇ।
ਹੂੰ।
ਤੇ ਤੁਸੀਂ ਜਿਵੇਂ ਅਲੱਗ-ਅਲੱਗ ਤਰ੍ਹਾਂ ਦੀ ਹਰ ਇੱਕ ਤਰ੍ਹਾਂ ਦੀ ਸਬਜ਼ੀ ਲਾ ਰੱਖੀ ਹੈ, ਵੀ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਸਬਜ਼ੀ ਲਾਉਣ ਦੇ ਵਿੱਚ ਕੀ ਬੈਨੀਫਿਟ ਹੈ ਤੇ ਕੀ ਫਾਇਦਾ ਹੈ ਜੀ?
ਹਾਂਜੀ। ਹੂੰ। ਇਹ ਇਸ ਤਰ੍ਹਾਂ ਜੀ, ਕਈ ਵਾਰ ਹੁਣ ਘੀਆ ਜੀ ਇਹ ਮੰਦਾ ਹੋ ਗਿਆ ਜਾਂ ਪੇਠਾ ਮੰਦਾ ਹੋ ਗਿਆ, ਇਹ ਫਿਰ ਕਿਸਾਨ ਨੂੰ ਮਾਰ ਪੈਂਦੀ ਬਹੁਤ, ਕਿਉਂ ਫਸਲ ਦੇ ਖਰਚਾ ਵੀ ਆਉਂਦਾ ਜੀ, ਗੁੱਡ ਗਡਾਈ ਹੋਰ ਬਹੁਤ ਸਾਰਾ, ਦਵਾਈਆਂ ਵੀ ਪੈਂਦੀਆਂ ਨੇ।
ਠੀਕ ਹੈ ਜੀ।
ਹੁਣ ਐ ਜੋ ਨਾਲ ਤੋਰੀ ਹੈ, ਜੇ ਤੋਰੀ ਰੇਟ ਦੇਗੀ, ਉਹ ਕੱਲੀ ਤੋਰੀ ਵੀ ਇਹਦੀ ਵੀ ਭਰਪਾਈ ਕਰੀ ਜਾਂਦੀ ਹੈ ਨਾਲ।
ਠੀਕ ਹੈ, ਠੀਕ ਹੈ।
ਹਾਂਜੀ।
ਇਹਦੇ ਕਹਿਣ ਦਾ ਭਾਵ ਤੁਹਾਡਾ ਇਹ ਮਤਲਬ ਹੈ ਵੀ ਜੇਕਰ ਕਿਸੇ ਇੱਕ ਫਸਲ ਦਾ ਰੇਟ ਡਿੱਗ ਜੇ ਤਾਂ ਦੂਜੀ ਰੇਟ ਮਤਲਬ ਫਸਲ ਦਾ ਰੇਟ ਜੇ ਵਧੀਆ ਹੋਵੇ ਤਾਂ ਉਹਦੀ ਵੀ ਜਿਹੜੀ ਭਰਪਾਈ ਹੈ ਦੂਜੀ ਫਸਲ ਕਰ ਦਿੰਦੀ ਹੈ।
ਹਾਂਜੀ। ਹਾਂ, ਦੂਜੀ ਫਸਲ ਕਰ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਫਸਲ ਕਦੇ ਵੀ ਇੱਕ ਨਾ ਲਾਓ ਜੀ, ਫਸਲ ਤਿੰਨ ਚਾਰ ਇਕੱਠੀਆਂ ਫਸਲਾਂ ਲਾਓ।
ਠੀਕ ਹੈ।
ਹਾਂਜੀ।
ਤੇ ਬਾਈ ਜੀ ਜਿਵੇਂ ਆਪਾਂ ਕਈ ਕਿਸਾਨ ਭਰਾ ਵੇਖੇ ਨੇ ਵੀ ਜ਼ਿਆਦਾਤਰ ਜਿਵੇਂ ਕੱਦੂ ਦੀ ਖੇਤੀ ਕਰਦੇ ਨੇ ਤੇ ਕੱਦੂ ਲਾ ਲੈਂਦੇ ਨੇ, ਤੇ ਜ਼ਿਆਦਾਤਰ ਜਿਹੜਾ ਕੱਦੂ ਦਾ ਰੇਟ ਹੁੰਦਾ ਵੀ ਉਹ ਆਪਾਂ ਦੇਖਦੇ ਹਾਂ ਵੀ ਕਈ ਵਾਰ ਬਾਹਲਾ ਜ਼ਿਆਦਾ ਡਿੱਗ ਜਾਂਦਾ ਕੱਦੂ ਦਾ ਰੇਟ, ਤੇ ਇਸ ਕਰਕੇ ਜਿਹੜਾ ਕਿਸਾਨ ਹੈ ਉਹਨੂੰ ਬਹੁਤ ਜ਼ਿਆਦਾ ਘਾਟਾ ਪੈਂਦਾ, ਤੇ ਉਹ ਇਸ ਗੱਲੋਂ ਨਿਰਾਸ਼ ਹੋ ਕੇ ਇਹ ਸੋਚਦਾ ਵੀ ਮੈਂ ਤਾਂ ਅੱਗੇ ਤੋਂ ਜਿਹੜੀ ਕੱਦੂ ਦੀ ਫਸਲ ਹੈ ਇਹਨੂੰ ਭੁੱਲ ਕੇ ਵੀ ਨਹੀਂ ਲਾਣਾ।
ਹਾਂਜੀ ਹਾਂਜੀ।
ਤੇ ਪਰ ਤੁਸੀਂ ਜਿਵੇਂ ਹੁਣ ਇਹ ਕੱਦੂ ਦੀ ਫਸਲ ਲਾਈ ਹੋਈ ਹੈ ਤੇ ਆਹ ਮਹੀਨੇ ਦੇ ਵਿੱਚ ਤੁਹਾਡਾ ਕੱਦੂ ਲੈਣ ਲੱਗ ਗਿਆ ਤੇ ਮੰਡੀ ਜਾਣ ਲੱਗ ਗਿਆ, ਤੇ ਆਪਣੇ ਦਰਸ਼ਕਾਂ ਨੂੰ ਉਹਦੇ ਬਾਰੇ ਜਾਣਕਾਰੀ ਦਿਓ ਵੀ ਇਸ ਮਹੀਨੇ ਦੇ ਵਿੱਚ ਜਿਵੇਂ ਕੱਦੂ ਹੁਣ ਆਪਣਾ ਮੰਡੀ ਜਾਂਦਾ ਹੈ, ਕੀ ਰੇਟ ਮਿਲ ਰਿਹਾ ਤੇ ਕੀ ਇਹਦਾ ਬੈਨੀਫਿਟ ਹੈ ਜੀ?
ਹੂੰ।
ਇਸ ਟਾਈਮ ਜੀ ਕੱਦੂ ਬਾਰਾਂ ਤੇਰਾਂ ਰੁਪਏ ਕਿੱਲੋ ਮੰਡੀ ਥੋਕ ਰੇਟ ਵਿਕ ਰਿਹਾ ਜੀ। ਇਹ ਤਾਂ ਐਂ ਜੀ ਕਦੇ ਇਹ ਪੰਜ ਰੁਪਏ ਵੀ ਹੋ ਜਾਂਦਾ ਜੀ, ਕਦੀ ਇਹ ਪੰਜਾਹ ਰੁਪਏ ਵੀ ਹੋ ਜਾਂਦਾ। ਜਿਹੜਾ ਬੰਦਾ ਤਾਂ ਸਬਜ਼ੀ ਦਾ ਮੰਦਾ ਸੋਚ ਕੇ ਲਾਏਗਾ, ਉਹ ਤਾਂ ਨਹੀਂ ਹੁੰਦਾ ਕਾਮਯਾਬ।
ਠੀਕ ਹੈ ਜੀ।
ਜਿਹੜਾ ਬੰਦਾ ਸੋਚੇ ਲੰਬਾ ਚੱਲੇਗਾ, ਕੋਈ ਇੱਕ ਦਿਨ ਤਾਂ ਸਬਜ਼ੀ ਉਤਰਨੀ ਨਹੀਂ ਇਹ।
ਹਾਂ,
ਇਹ ਤਾਂ ਲੰਬਾ ਟਾਈਮ ਉਤਰਨੀ ਹੈ, ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ। ਕਦੇ ਪੰਜ ਦਾ ਰੇਟ ਵੀ ਮਿਲ ਗਿਆ, ਕਦੇ ਪੰਜਾਹ ਦਾ ਰੇਟ ਵੀ ਮਿਲ ਗਿਆ।
ਠੀਕ ਹੈ ਜੀ।
ਹਾਂਜੀ, ਵੀ ਇਹ ਰੇਟ ਮੰਨ ਲਓ ਵੀ ਆਪਾਂ ਨੂੰ ਵੀਹ ਰੁਪਏ ਦਾ ਰੇਟ ਤਾਂ ਇਹਦਾ ਮਿਲਦਾ ਹੀ ਮਿਲਦਾ, ਚਾਹੇ ਪੰਜਾਹ ਵੇਚ ਲਓ, ਚਾਹੇ ਪੰਜ ਰੁਪਏ ਵੇਚ ਲਓ।
ਵੀ ਜਾਣੀ ਕਿ ਕਹਿਣ ਦਾ ਇਹ ਮਤਲਬ ਹੈ ਵੀ ਜਿਹੜਾ ਵੀ ਤੁਸੀਂ ਕਹਿ ਰਹੇ ਹੋ ਵੀ ਜੇਕਰ ਇਹਦੇ ਤੇ ਜੇ ਆਪਾਂ ਖਰਚਾ ਵੀ ਕਰੀਏ ਜਾਂ ਮਿਹਨਤ ਵੀ ਕਰੀਏ ਤਾਂ ਜਿਹੜਾ ਉਹ ਖਰਚਾ ਇੱਕ ਪਾਸੇ ਕੱਢ ਕੇ ਤੇ ਆਪਾਂ ਨੂੰ ਮਤਲਬ ਇਹਦੇ 'ਚ ਪ੍ਰੋਫਿਟ ਮਿਲ ਜਾਂਦਾ ਹੈ।
ਹੂੰ ਹਾਂਜੀ,
ਤੇ ਦਰਸ਼ਕੋ, ਤੁਸੀਂ ਆਹ ਦੇਖ ਸਕਦੇ ਹੋ, ਆ ਬਾਈ ਜੀ ਹੁਰਾਂ ਨੇ ਜਿਵੇਂ ਕੱਦੂ ਦੀ ਫਸਲ ਲਾਈ ਹੋਈ ਆ, ਵੇਲਾਂ ਲਾਈਆਂ ਹੋਈਆਂ ਨੇ, ਤੇ ਦੇਖੋ ਕੱਦੂ ਬਹੁਤ ਹੀ ਵਧੀਆ, ਕੋਈ ਬਿਮਾਰੀ ਨਹੀਂ ਹੈਗੀ, ਸਾਫ਼ ਸੁਥਰਾ ਤੇ ਕਿੰਨੀ ਸੋਹਣੀ ਇਹਦੀ ਗਰੋਥ ਹੈ ਤੇ ਸਾਈਜ਼ ਵੀ ਦੇਖੋ ਬਹੁਤ ਵਧੀਆ ਹੈ। ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਇਹ ਆਪਾਂ ਦੇਖ ਰਹੇ ਹਾਂ, ਆਪਣੀ ਫਸਲ ਦੇਖ ਰਹੇ ਹਾਂ ਕੱਦੂ ਦੀ, ਤਾਂ ਆ ਦੇਖ ਰਹੇ ਹਾਂ ਵੀ ਆਪਾਂ ਬਹੁਤ ਹੀ ਵਧੀਆ ਇਹ ਫਸਲ ਹੈ, ਕੋਈ ਇਹਦੇ ਉੱਤੇ ਬਿਮਾਰੀ ਦਾ ਅਟੈਕ ਨਹੀਂ ਤੇ ਬਿਲਕੁਲ ਐਨ ਗਰੋਥ ਵੀ ਇਹਦੀ ਸੋਹਣੀ ਹੈ। ਤੇ ਇਹਦੇ ਬਾਰੇ ਆਪਾਂ ਵੀ ਜਾਣਕਾਰੀ ਦਿਓ ਵੀ ਤੁਸੀਂ ਖਾਸ ਆਪਣੀਆਂ ਵੇਲਾਂ ਨੂੰ ਕਿਹੜੀ ਰੇਹ ਸਪਰੇਅ ਜਾਂ ਕੀ ਪਾਉਂਦੇ ਹੋ ਵੀ ਇੰਨੀ ਵਧੀਆ ਮਤਲਬ ਇਹਦੀ ਗਰੋਥ ਹੈ।
ਇਹ ਤਾਂ ਜੀ ਮਿਹਨਤ ਹੈ। ਗੁੱਡ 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 ਗਡਾਈ ਸਮੇਂ ਸਿਰ, ਸਮਾਂ ਸਿਰ, ਹਰੇਕ ਪਾਣੀ ਸਮਾਂ ਸਿਰ, ਫਲ ਤਾਂ ਇਹਨੇ ਆਪਣੇ ਆਪ ਹੀ ਦੇਣਾ। ਇਹਦੇ 'ਚ ਜੀ ਅਸੀਂ ਤਾਂ ਜਦੋਂ ਲਾਉਂਦੇ ਹਾਂ, ਪਹਿਲਾਂ ਦੇਸੀ ਖਾਦ ਪਾਉਂਦੇ ਹਾਂ, ਰੂੜੀ ਜਿਹੜੀ ਆਪਣੀ ਦੇਸੀ ਖਾਦ। ਉਸ ਤੋਂ ਬਾਅਦ ਇਹਦਾ ਸਮੇਂ ਸਮੇਂ ਦੇਖਭਾਲ ਕਰਨੀ ਹੈ ਵੀ ਕੋਈ ਬਿਮਾਰੀ ਤਾਂ ਨਹੀਂ ਲੱਗੀ, ਕੋਈ ਤੇਲਾ ਸੁੰਡੀ ਵਗੈਰਾ ਤਾਂ ਨਹੀਂ ਲੱਗੀ, ਉਹਦੀ ਉਸੇ ਟਾਈਮ 'ਤੇ ਸਪਰੇਅ ਕਰੋ। ਉਹ ਤੋਂ ਬਾਅਦ ਪਾਣੀ ਨਾ ਦੇਖੋ, ਸੋਕਾ ਨਾ ਲੱਗਣ ਦਿਓ, ਗਿੱਲੇ ਨੱਕੇ ਰੱਖੋ। ਜਿਵੇਂ ਪਹਿਲਾਂ ਪਿੱਛੇ ਗਰਮੀ ਬਹੁਤ ਪੈ ਰਹੀ ਸੀ ਅਤੇ ਉਹਦੇ ਕਰਕੇ ਜੇ ਵੇਲ ਐਨ ਇੱਕ ਦਿਨ ਹਰੀ ਭਰੀ ਹੈ, ਇਹ ਫਲ ਹਰੇ ਗਰੋਥ ਇਹ ਆਪਣੇ ਆਪ ਹੀ ਵਧੀਆ ਆਏਗੀ।
ਠੀਕ ਹੈ, ਠੀਕ ਹੈ।
ਹਾਂਜੀ
ਵੀ ਜਾਣੀ ਕਿ ਕਹਿਣ ਦਾ ਮਤਲਬ ਬਾਈ ਜੀ ਤੁਹਾਡਾ ਇਹ ਹੈ ਵੀ ਸਭ ਤੋਂ ਵੱਡੀ ਤਾਂ ਇਹਦੀ ਸਾਂਭ ਸੰਭਾਲ ਹੁੰਦੀ ਹੈ, ਵੀ ਜਿਵੇਂ ਹੁਣ ਅੱਜ ਕੱਲ੍ਹ ਗਰਮੀ ਹੈ, ਜਿਹੜੀ ਵੇਲ ਵਾਲੀ ਇਹ ਫਸਲ ਹੁੰਦੀ ਹੈ ਜ਼ਿਆਦਾ ਨਮੀ ਮੰਗਦੀ ਹੈ, ਵੀ ਇਹਨੂੰ ਸੋਕਾ ਨਾ ਲੱਗੇ, ਸਹੀ ਸਮੇਂ ਸਿਰ ਪਾਣੀ ਇਹਨੂੰ ਮਿਲ ਜੇ, ਤਾਂ ਜਿਹੜੀ ਮਤਲਬ ਹੁਣ ਤੁਸੀਂ ਦੱਸਿਆ ਵੀ ਦੇਸੀ ਰੂੜੀ ਵੀ ਪਹਿਲਾਂ ਵਰਤਦੇ ਹੋ, ਤਾਂ ਉਹ ਵੀ ਜਿਹੜੀ ਆ ਵੀ ਉਹ ਵੀ ਬਾਅਦ ਦੇ ਵਿੱਚ ਐਂਡ ਤੱਕ ਜਿਹੜਾ ਬਹੁਤ ਵਧੀਆ ਇਹਨਾਂ ਵੇਲਾਂ ਤੇ ਕੰਮ ਕਰਦੀ ਹੈ।
ਹਾਂ, ਸਾਂਭ ਸੰਭਾਲ। ਹਾਂਜੀ ਹਾਂਜੀ ਹਾਂ ਹਾਂਜੀ। ਆਹ ਦੇਖੋ ਜੀ, ਇਕੱਲੇ ਕੱਦੂ ਨਹੀਂ, ਆਹ ਦੇਖੋ ਪਿੱਠ, ਆਹ ਦੇਖੋ ਜੀ, ਤਿੰਨ ਵੀ ਲੱਗਾ ਦੇ, ਆਹ ਦੇਖੋ,
ਹਾਂ,
ਆਹ ਦੇਖੋ ਜੀ,
ਤੇ ਬਾਈ ਜੀ ਜਿਵੇਂ ਆਪਾਂ ਦੇਖ ਰਹੇ ਹਾਂ ਵੀ ਆਪਾਂ ਕੱਦੂ ਦੇਖਿਆ ਸੀ ਵੀ ਉਹਦੀ ਵੀ ਗਰੋਥ ਬਹੁਤ ਸੋਹਣੀ ਸੀ ਤੇ ਉਹ ਵੀ ਕੱਦੂ ਜਿਹੜਾ ਬਿਲਕੁਲ ਸਾਫ਼ ਪਿਆ ਸੀ ਵੀ ਉਸ ਨੂੰ ਉੱਪਰ ਕੋਈ ਬਿਮਾਰੀ ਨਹੀਂ ਸੀ।
ਆਹ ਦੇਖੋ।
ਤੇ ਇਸੇ ਤਰ੍ਹਾਂ ਹੀ ਆਪਾਂ ਦੇਖ ਰਹੇ ਹਾਂ ਵੀ ਜਿਵੇਂ ਤੁਹਾਡਾ ਪਿੱਠ ਹੈ, ਇਹ ਵੀ ਬਹੁਤ ਵਧੀਆ ਸਾਫ਼ ਸੁਥਰਾ ਤੇ ਇਸ ਦੇ ਉੱਪਰ ਕੋਈ ਬਿਮਾਰੀ ਨਹੀਂ ਤੇ ਇਹਦੀ ਜਿਹੜੀ ਗਰੋਥ ਹੈ ਉਹ ਵੀ ਬਹੁਤ ਵਧੀਆ ਹੈ। ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਇਹ ਜਿਹੜੀ ਤੁਹਾਡੀ ਸਬਜ਼ੀ ਹੈ, ਤੁਸੀਂ ਇੰਨੀ ਮਿਹਨਤ ਕਰਦੇ ਹੋ ਤੇ ਜਿਹੜੀ ਇਹ ਸਬਜ਼ੀ ਹੈ ਇਹਦੀ ਗਰੋਥ ਵਧੀਆ ਸਾਫ਼ ਹੈ, ਤੇ ਜਿਵੇਂ ਇਸ ਤਰ੍ਹਾਂ ਤੁਸੀਂ ਮੰਡੀ 'ਚ ਇਸ ਸਬਜ਼ੀ ਨੂੰ ਲੈ ਕੇ ਜਾਂਦੇ ਹੋ ਵੀ ਦੂਜੀ ਸਬਜ਼ੀ ਦੇ ਨਾਲੋਂ ਕੋਈ ਇਹਦਾ ਮਤਲਬ ਅਲੱਗ ਰੇਟ ਲੱਗਦਾ, ਬੈਨੀਫਿਟ ਹੁੰਦਾ ਜੀ?
ਹਾਂਜੀ ਹਾਂਜੀ, ਇਸ ਤਰ੍ਹਾਂ ਜੀ ਜਿਵੇਂ ਹੁਣ ਇਹ ਵਧੀਆ ਸਬਜ਼ੀ ਹੈ, ਇਹ ਸਾਰੇ ਦੁਕਾਨਦਾਰ ਲੈਂਦੇ ਆ ਜੀ। ਜਿਵੇਂ ਹੁਣ ਆਪਾਂ ਲੈ ਕੇ ਗਏ ਹਾਂ, ਆਪਣਾ ਸਭ ਤੋਂ ਪਹਿਲਾਂ ਤਾਂ ਇਹ ਵਿਕੂਗੀ, ਨੰਬਰ ਦੋ, ਜੇ ਦੂਸਰੀ ਦਸ ਰੁਪਏ ਚੀਜ਼ ਵਿਕ ਰਹੀ ਹੈ ਜੀ, ਇਹ ਪੰਦਰਾਂ ਰੁਪਏ ਵਿਕੇਗੀ।
ਠੀਕ ਹੈ। ਪੰਦਰਾਂ ਰੁਪਏ ਵਿਕੇਗੀ।
ਹਾਂਜੀ, ਇਹ ਬੈਨੀਫਿਟ ਹੈ ਜੀ ਇਸਦਾ। ਇੱਕ ਇਹ ਵਿਕੂਗੀ ਜਾਣ ਲੱਗਿਆ, ਇਹ ਨਹੀਂ ਵੀ ਔਖੀ ਵਿਕੂਗੀ। ਸਾਫ ਸਬਜ਼ੀ ਹੈ ਬਿਲਕੁਲ। ਦੁਕਾਨਦਾਰ ਨੂੰ ਪਤਾ ਹੁੰਦਾ ਵੀ ਇਸ ਗਾਹਕ ਸਬਜ਼ੀ ਸਾਫ ਲੈ ਕੇ ਆਉਂਦਾ। ਉਹਨਾਂ ਨੇ ਪਹਿਲਾਂ ਹੀ ਆ ਕੇ ਜਾਣਾ ਵੀ ਮੇਰੀ ਆ ਸਬਜ਼ੀ ਰੱਖ ਦਿਓ, ਉਹਨਾਂ ਨੇ ਸਬਜ਼ੀ ਲੈ ਲੈਣੀ ਹੈ। ਰੇਟ ਵੀ ਜੋ ਦੂਸਰੀ ਦਸ ਵਿਕ ਰਹੀ ਤਾਂ ਇਹ ਪੰਦਰਾਂ ਵਿਕੇਗੀ, ਇੰਨਾ ਫਰਕ।
ਪੰਦਰਾਂ ਵਿਕੇਗੀ।
ਹਾਂਜੀ।
ਤੇ ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਜਿਵੇਂ ਮੰਡੀ ਦੇ ਵਿੱਚ ਜਿਹੜੀ ਵਧੀਆ ਫਸਲ ਹੁੰਦੀ ਹੈ ਉਹਦਾ ਰੇਟ ਵੀ ਵਧੀਆ ਲੱਗਦਾ ਤਾਂ ਉਹਨੂੰ ਗਾਹਕ ਵੀ ਵਧੀਆ ਪੈਂਦਾ। ਤੇ ਇਸ ਕਰਕੇ ਬਾਈ ਜੀ ਉਹੀ ਗੱਲ ਆ ਜਾਂਦੀ ਹੈ ਵੀ ਜਿਹੜੀ ਇਹ ਸਬਜ਼ੀ ਦੀ ਫਸਲ ਹੈ ਇਹ ਖੇਚਲ ਮੰਗਦੀ ਹੈ, ਮਿਹਨਤ ਮੰਗਦੀ ਹੈ। ਜੇਕਰ ਆਪਾਂ ਇਹਦੇ ਤੇ ਮਿਹਨਤ ਕਰਾਂਗੇ ਤਾਂ ਫਿਰ ਜਿਹੜਾ ਉਹ ਮੁਨਾਫਾ ਹੈ ਉਹ ਵੀ ਆਪਾਂ ਨੂੰ ਦੁੱਗਣਾ ਹੋਏਗਾ, ਤੇ ਤਾਂ ਹੀ ਫਿਰ ਇਹ ਫਸਲ ਲਾਉਣ ਦਾ ਫਾਇਦਾ ਹੈ। ਤੇ ਇਸ ਕਰਕੇ ਵੀ ਆਪਾਂ ਤਾਂ ਮੁਨਾਫੇ ਦੀ ਫਸਲ ਬੀਜਦੇ ਹਾਂ, ਮੁਨਾਫਾ ਵਧੀਆ ਹੋਊਗਾ ਤੇ ਆਪਣਾ ਸਾਰਾ ਜੋ ਆਪਣੀ ਮਿਹਨਤ ਹੈ, ਠੇਕਾ ਹੈ ਜਾਂ ਆਪਣੀ ਘਰ ਦੀ ਜ਼ਮੀਨ ਹੈ, ਉਹਦੀ ਸਾਰਾ ਜਿਹੜੀ ਲਾਗਤ ਹੈ ਉਹ ਸਾਰੀ ਨਿਕਲ ਆਏਗੀ ਤੇ ਆਪਾਂ ਨੂੰ ਇਸ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਮੁਨਾਫਾ ਹੋਏਗਾ। ਤੇ ਬਾਈ ਜੀ ਜਿਵੇਂ ਆਪਾਂ ਹੁਣ ਤੁਸੀਂ ਬਕਾ ਪੇਠੇ ਦੀ ਗੱਲ ਕੀਤੀ, ਤੇ ਪੇਠੇ ਦਾ ਮਤਲਬ ਇਸ ਟਾਈਮ ਮੰਡੀ ਦੇ ਵਿੱਚ ਕੀ ਰੇਟ ਚੱਲ ਰਿਹਾ ਜੀ?
ਪੇਠੇ ਦਾ ਇਸ ਟਾਈਮ ਜੀ ਪੰਜ ਛੇ ਰੁਪਏ ਚੱਲ ਰਿਹਾ ਜੀ। ਪੇਠਾ ਵੀ ਲੰਬੀ ਫਸਲ ਹੈ ਜੀ। ਇੱਕ ਤਾਂ ਤੋੜ ਤੜਾਈ ਸੌਖੀ ਹੈ ਇਹਦੀ, ਇੱਕ ਮੰਡੀ 'ਤੇ ਲਿਜਾਣਾ ਵੀ ਸੌਖਾ ਹੈ ਅਤੇ ਬਾਕੀ ਇਹਦੇ 'ਤੇ ਇੰਨੀ ਮਿਹਨਤ ਨਹੀਂ ਹੈਗੀ।
ਠੀਕ ਹੈ ਜੀ।
ਬਾਕੀ ਇਹ ਤੋਂ ਬਾਅਦ ਜਦੋਂ ਅਗਲੇ ਮਹੀਨੇ ਬਰਸਾਤਾਂ ਹੋਣਗੀਆਂ, ਫਿਰ ਇਹਦਾ ਰੇਟ ਵਧੀਆ ਹੋ ਜਾਂਦਾ, ਪੰਦਰਾਂ ਰੁਪਈਏ ਵੀਹ ਰੁਪਈਏ ਰੇਟ ਵਧੀਆ ਲੱਗ ਜਾਂਦਾ।
ਜਾਣੀ ਕਿ ਇਹਦਾ ਅੱਗੇ ਜਾ ਕੇ ਜਿਹੜਾ ਰੇਟ ਹੈ ਉਹ ਅੱਪ ਹੋ ਜਾਂਦਾ, ਵੱਧ ਜਾਂਦਾ ਹੈ।
ਹਾਂ, ਅੱਪ ਹੋ ਜਾਂਦਾ ਜੀ।
ਠੀਕ ਹੈ।
ਹੂੰ।
ਤੇ ਜਿਵੇਂ ਬਾਈ ਜੀ ਆਪਾਂ ਹੁਣ ਗੱਲ ਕਰਾਂਗੇ ਕਾਲੀ ਤੋਰੀ ਦੀ, ਤੇ ਕਾਲੀ ਤੋਰੀ ਬਾਰੇ ਵੀ ਦੱਸੋ ਵੀ ਮੰਡੀ ਦੇ ਵਿੱਚ ਹੁਣ ਇਸ ਟਾਈਮ ਇਹਦਾ ਕੀ ਰੇਟ ਮਿਲ ਰਿਹਾ ਜੀ?
ਕਾਲੀ ਤੋਰੀ ਇਸ ਟਾਈਮ ਵਿਕ ਰਹੀ ਜੀ ਪੱਚੀ ਰੁਪਏ ਕਿੱਲੋ।
ਠੀਕ ਹੈ ਜੀ।
ਹਾਂਜੀ, ਪਹਿਲਾਂ ਪੰਜਾਹ ਰੁਪਏ ਸੀ, ਹੁਣ ਪੱਚੀ ਹੈ। ਹੁਣ ਅੱਗੇ ਤਾਂ ਕੁਛ ਕਹਿ ਨਹੀਂ ਸਕਦੇ, ਤਾਂ ਮੰਡੀ ਹੈ ਜੀ।
ਆ ਵੀ ਉਹ ਤੁਹਾਡੇ ਕਹਿਣ ਦਾ ਮਤਲਬ ਇਹ ਵੀ ਮੰਡੀ ਦੇ ਰੇ- ਰੇਟ ਜਿਹੜੇ ਹੁੰਦੇ ਨੇ ਘਟਦੇ ਵੱਧਦੇ ਰਹਿੰਦੇ ਨੇ।
ਹਾਂ, ਇਹ ਹਰ ਰੋਜ਼ ਦੇ ਰੋਜ਼ ਰੇਟ ਨੇ ਜੀ।
ਹਾਂ,
ਹਫ਼ਤਾ ਇੱਕ ਹਫ਼ਤਾ ਮੰਦਾ ਹੋ ਗਿਆ, ਇੱਕ ਹਫ਼ਤਾ ਤੇਜ਼ ਹੋ ਗਿਆ।
ਠੀਕ ਹੈ ਜੀ।
ਹਾਂਜੀ
ਤੇ ਬਾਈ ਜੀ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਆਂ ਵੀ ਜਿਹੜੀਆਂ ਫਸਲਾਂ ਹੁੰਦੀਆਂ ਨੇ, ਖਾਸ ਕਰਕੇ ਜਿਹੜੀ ਇਹ ਸਬਜ਼ੀ ਵਾਲੀ ਫਸਲ ਹੁੰਦੀ ਹੈ, ਵੀ ਇਹਨਾਂ ਨੂੰ ਬਿਮਾਰੀ ਬਹੁਤ ਜ਼ਿਆਦਾ ਪੈਂਦੀ ਹੈ। ਜਿਵੇਂ ਜ਼ਿਆਦਾਤਰ ਆਪਾਂ ਦੇਖਦੇ ਆਂ ਵੀ ਬਾਹਲੇ ਕਿਸਾਨ ਭਰਾ ਇਸ ਗੱਲੋਂ ਵੀ ਸਬਜ਼ੀ ਨਹੀਂ ਲਾਉਂਦੇ ਵੀ ਬਿਮਾਰੀ ਪਊਗੀ, ਸਪਰੇਆਂ ਬਹੁਤ ਕਰਨੀਆਂ ਪੈਣਗੀਆਂ ਤੇ ਜਿਹੜੀ ਸਬਜ਼ੀ ਹੈ ਇਹਦੇ ਤੇ ਖਰਚਾ ਜ਼ਿਆਦਾ ਆ ਜਾਣਾ ਤੇ ਆਪਣਾ ਨੂੰ ਜਿਹੜਾ ਬੈਨੀਫਿਟ ਹੈ ਉਹ ਓਨਾ ਮਿਲਣਾ ਨਹੀਂ।
ਹਾਂਜੀ।
ਤੇ ਤੁਸੀਂ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਇਹ ਮਤਲਬ ਜਿਹੜੀਆਂ ਆਪਾਂ ਇਹ ਫਸਲਾਂ ਲਾਈਆਂ ਹੋਈਆਂ ਨੇ ਵੀ ਕਿੰਨਾ ਕੁ ਜ਼ਿਆਦਾ ਇੱਥੇ ਬਿਮਾਰੀ ਅਟੈਕ ਕਰਦੀ ਹੈ ਤੇ ਕਿੰਨੀਆਂ ਕੁ ਇਹਨੂੰ ਸਪਰੇਆਂ ਕਰਨੀਆਂ ਪੈਂਦੀਆਂ ਨੇ।
ਇਹ ਜਿਹੜੀ ਬੇਲਦਾਰ ਫਸਲ ਹੈ ਜੀ, ਬੇਲਾਂ ਨੇ ਕੱਦੂ ਹੋ ਗਿਆ, ਘੀਆ ਹੋ ਗਿਆ, ਪੇਠਾ ਹੋ ਗਿਆ, ਤੋਰੀ ਹੋ ਗਈ, ਇਹਨੂੰ ਇੰਨੀ ਜ਼ਿਆਦਾ ਬਿਮਾਰੀ ਨਹੀਂ ਪੈਂਦੀ। ਇਹਨੂੰ ਇੱਕ ਦੋ ਸਪਰੇਆਂ ਦੀ ਲੋੜ ਹੁੰਦੀ ਹੈ, ਜਾਂ ਕਈ ਵਾਰ ਬਰਸਾਤਾਂ ਮੌਸਮ ਖਰਾਬ ਹੋਏ ਜਾਂ ਉਦੋਂ ਥੋੜ੍ਹੀ ਬਾਹਲੀ ਸਪਰੇਅ ਕਰਨੀ ਪੈਂਦੀ ਹੈ ਮੌਸਮ ਖਰਾਬ ਕਰਕੇ। ਵੈਸੇ ਬੇਲਦਾਰ ਫਸਲ ਨੂੰ ਇੰਨੀ ਸਪਰੇਅ ਦੀ ਲੋੜ ਨਹੀਂ ਹੁੰਦੀ।
ਠੀਕ ਹੈ।
ਜ਼ਿਆਦਾ ਮਤਲਬ ਸਪਰੇਅ ਦੀ ਲੋੜ ਪੈਂਦੀ ਹੈ ਬੈਂਗਣ ਅਤੇ ਭਿੰਡੀ।
ਇਹਨਾਂ ਨੂੰ ਦੋ ਫਸਲਾਂ ਨੂੰ ਜ਼ਿਆਦਾ ਮਤਲਬ ਸਪਰੇਅ ਦੀ ਲੋੜ ਪੈਂਦੀ ਹੈ। ਇਹ ਤਾਂ ਬੇਲਦਾਰ ਫਸਲਾਂ ਨੇ, ਇਹਨੂੰ ਇੰਨੀ ਸਪਰੇਅ ਦੀ ਲੋੜ ਨਹੀਂ ਪੈਂਦੀ। ਬਾਕੀ ਖਰਚਾ ਐਂ ਵੀ ਜੇ ਤਾਂ ਆਪਾਂ ਆਪ ਮਿਹਨਤ ਕਰਾਂਗੇ ਆਪਣੇ ਹੱਥ ਨਾਲ ਤਾਂ ਉਹੀ ਖਰਚਾ ਘੱਟ ਜਾਂਦਾ ਹੈ। ਜੇ ਹੁਣ ਆਪਾਂ ਸਬਜ਼ੀ ਲਾ ਕੇ ਫਸਲ ਤਾਂ ਇਹਦੀ ਗੌਰ ਨਹੀਂ ਕਰਨੀ ਜਾਂ ਆਪਾਂ ਇਹਦੀ ਮਿਹਨਤ ਨਹੀਂ ਕਰਨੀ ਤਾਂ ਫਿਰ ਫਸਲ ਨਹੀਂ ਵਧੀਆ ਹੋ ਜਾਂਦੀ ਹੈ।
ਠੀਕ ਹੈ।
ਹੂੰ।
ਤੇ ਬਾਈ ਜੀ, ਜਿਵੇਂ ਤੁਸੀਂ ਦੱਸਿਆ ਵੀ ਗੱਲਬਾਤ ਕੀਤੀ ਵੀ ਆਪਾਂ ਸੱਤ ਕਨਾਲਾਂ ਕੱਦੂ ਕਿਤੇ ਹੋਰ ਲਾ- ਲਾਇਆ ਹੋਇਆ ਹੈ, ਤੇ ਜਿਵੇਂ ਬਾਹਲੇ ਕਈ ਲੋਕ ਨੇ, ਕਿਸਾਨ ਨੇ ਭਰਾ, ਉਹ ਇਹ ਸੋਚਦੇ ਨੇ ਵੀ ਕੱਦੂ ਤਾਂ ਹੁਣ ਪਛੇਤਾ ਹੋ ਗਿਆ, ਵੀ ਹੁਣ ਇਹਦਾ ਵਧੀਆ ਰੇਟ ਨਹੀਂ ਮਿਲਣਾ, ਵੀ ਹੁਣ ਇਹਦਾ ਸਮਾਂ ਲੰਘ ਚੁੱਕਿਆ ਹੈ।
ਹਾਂਜੀ ਹਾਂਜੀ।
ਤੁਸੀਂ ਆਪਣੇ ਦਰਸ਼ਕਾਂ ਨੂੰ ਉਹਦੇ ਬਾਰੇ ਜਾਣਕਾਰੀ ਦਿਓ ਵੀ ਜਿਵੇਂ ਤੁਸੀਂ ਉਹ ਅਲੱਗ ਸੱਤ ਕਨਾਲਾਂ ਕੱਦੂ ਲਾ ਰੱਖਿਆ ਹੈ, ਵੀ ਉਹ ਕਦੋਂ ਲਾਇਆ ਹੈ ਤੇ ਕਦੋਂ ਜਾ ਕੇ ਉਹ ਮਤਲਬ ਕੱਦੂ ਉਤਰੋ ਉਤਰੂਗਾ ਤੇ ਉਦੋਂ ਕੀ ਰੇਟ ਹੋਊਗਾ ਤੇ ਕੀ ਬੈਨੀਫਿਟ ਹੋਊਗਾ ਜੀ।
ਇਹ ਜੀ ਹੋ ਗਏ ਆਪਾਂ ਨੂੰ ਬਾਰਾਂ ਦਿਨ ਹੋ ਗਏ ਜੀ ਲਾਏ ਨੂੰ ਉਸ ਘੀਏ ਨੂੰ, ਬਾਰਾਂ ਦਿਨ ਹੋ ਗਏ, ਉਹ ਦੋ ਦੋ ਚਾਰ ਚਾਰ ਪੱਤੇ ਹੋ ਗਿਆ ਕੱਦੂ।
ਠੀਕ ਹੈ ਜੀ।
ਉਹ ਆਊਗਾ ਮਤਲਬ ਸਾਉਣ ਤੋਂ ਬਾਅਦ, ਬਰਸਾਤਾਂ ਜਦੋਂ ਖਤਮ ਹੋ ਜਾਣਗੀਆਂ ਉਦੋਂ ਬਾਅਦ ਉਹ ਚੱਲੇਗਾ ਜੀ।
ਠੀਕ ਹੈ।
ਉਦੋਂ ਬਾਅਦ ਇਹ ਘੀਆ ਖਤਮ ਹੋ ਜਾਏਗਾ, ਉਹ ਚੱਲੇਗਾ। ਉਹ ਘੀਆ ਰੇਟ ਦੇ ਬਹੁਤ ਰੇਟ ਦਿੰਦਾ।
ਵੀ ਅੱਗੇ ਜਾ ਕੇ ਉਹਦਾ ਜਿਹੜਾ ਰੇਟ ਹੈ ਉਹਦਾ ਆਪ ਮਿਲੂਗਾ ਤੇ ਉਹਦਾ ਜਿਹੜਾ ਬੈਨੀਫਿਟ ਹੋਊਗਾ।
ਹਾਂ ਹਾਂ ਜੀ, ਬੈਨੀਫਿਟ ਮਿਲੇਗਾ।
ਠੀਕ ਹੈ।
ਉਹ ਬਰਸਾਤੀ ਕੱਦੂ ਕਹਿੰਦੇ ਜੀ ਉਹਨੂੰ, ਬਰਸਾਤੀ।
ਠੀਕ ਹੈ।
ਹਾਂਜੀ
ਤੇ ਬਾਈ ਜੀ, ਜਿਵੇਂ ਤੁਸੀਂ ਦੱਸਿਆ ਵੀ ਵੀ ਇਹ ਜਿਹੜੀ ਜ਼ਮੀਨ ਹੈ, ਆਪਾਂ ਵੀ ਜ਼ਮੀਨ ਠੇਕੇ ਤੇ ਲੈ ਕੇ ਵੀ ਸਬਜ਼ੀ ਦਾ ਕੰਮ ਕਰਦੇ ਆ, ਤੇ ਕਈ ਹੁਣ ਕਿਸਾਨ ਭਰਾ ਹੁੰਦੇ ਨੇ ਵੀ ਉਹਨਾਂ ਦੀ ਜਿਹੜੀ ਖੇਤੀ ਹੁੰਦੀ ਹੈ, ਜ਼ਮੀਨ ਹੁੰਦੀ ਹੈ, ਉਹ ਘਰ ਦੀ ਹੁੰਦੀ ਹੈ, ਤੇ ਪਰ ਫਿਰ ਵੀ ਉਹ ਸਬਜ਼ੀ ਜਿਹੜੀ ਹੈ ਵੀ ਕਈ ਲਾਣ ਤੋਂ ਡਰਦੇ ਨੇ, ਵੀ ਮੈਂ ਉਹੀ ਗੱਲ ਕਵਾਂਗਾ ਵੀ ਵੀ ਪਤਾ ਨਹੀਂ ਕਿੰਨੀਆਂ ਕੁ ਸਪਰੇਆਂ ਕਰਨੀਆਂ ਪੈਣਗੀਆਂ ਜਾਂ ਬਿਮਾਰੀ ਦਾ ਡਰ ਹੁੰਦਾ, ਤੇ ਉਹ ਕਹਿੰਦੇ ਨੇ ਵੀ ਐਡਾ ਬੈਨੀਫਿਟ ਨਹੀਂ।
ਹਾਂਜੀ। ਹੂੰ।
ਤੇ ਜਿਵੇਂ ਤੁਸੀਂ ਹੁਣ ਠੇਕੇ ਤੇ ਲੈ ਕੇ ਜ਼ਮੀਨ ਸਬਜ਼ੀ ਦਾ ਕੰਮ ਕਰਦੇ ਹੋ, ਤੇ ਆਪਣੇ ਦਰਸ਼ਕਾਂ ਨੂੰ ਉਹਦੇ ਬਾਰੇ ਜਾਣਕਾਰੀ ਦਿਓ ਵੀ ਠੇਕਾ ਭਰ ਕੇ ਉੱਪਰੋਂ ਮਿਹਨਤ ਕਰਕੇ ਜਾਂ ਇੰਨੀ ਖੇਚਲ ਕਰਕੇ ਆਪਾਂ ਇਹ ਸਬਜ਼ੀ ਪੈਦਾ ਕਰਨੀ, ਤਾਂ ਉਹਦੇ ਵਿੱਚੋਂ ਮਤਲਬ ਵੀ ਕੀ ਮੁਨਾਫਾ ਹੋ ਜਾਂਦਾ ਜੀ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਨਹੀਂ ਜੀ, ਇਹ ਤਾਂ ਆਪਣੀ ਮਿਹਨਤ ਹੈ ਜੀ। ਜਿੰਨਾ ਚਿਰ ਆਪਣੀ ਖੁਦ ਮਿਹਨਤ ਕਰਾਂਗੇ ਤਾਂ ਵਧੀਆ ਮਤਲਬ ਆਪਾਂ ਨੂੰ ਫਾਇਦਾ ਹੋਏਗਾ। ਜੇ ਆਪਣਾ ਆਪਾਂ ਮਿਹਨਤ ਨਹੀਂ ਕਰਾਂਗੇ, ਆਪਾਂ ਲੇਬਰ ਜ਼ਿਆਦਾ ਹੀ ਲਾਵਾਂਗੇ, ਆਪ ਮਿਹਨਤ ਨਹੀਂ ਕਰਾਂਗੇ ਹੱਥਾਂ, ਤਾਂ ਫਿਰ ਨਹੀਂ ਮੁਨਾਫਾ ਹੁੰਦਾ। ਅਤੇ ਬਾਕੀ ਇਹ ਆ ਵੀ ਜਿੰਨੀ ਵੀ ਮੰਨ ਲਓ ਵੀ ਫਸਲ ਲਾਈ ਆਪਾਂ, ਇਹਦੇ ਵਿੱਚ ਹਰ ਟਾਈਮ ਇਹਦੇ ਵਿੱਚ ਰਹਿਣਾ ਪੈਂਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਗੇੜਾ ਮਾਰਨਾ।
ਹਾਂ,
ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਚੀਜ਼ ਦੇ ਵਿੱਚ ਆਪਣੀ ਵੇਲ ਨੂੰ ਕੋਈ ਬਿਮਾਰੀ ਤਾਂ ਨਹੀਂ ਜਾਂ ਕੋਈ ਕਾਣਾ ਤਾਂ ਨਹੀਂ ਹੋ ਰਿਹਾ ਜਾਂ ਕੁਛ ਨਹੀਂ, ਆਪਾਂ ਉਹੀ ਦਵਾਈ ਲਿਆ ਕੇ ਇਹਦੇ 'ਤੇ ਸਪਰੇਅ ਕਰਾਂਗੇ। ਜੇ ਹੁਣ ਆਪਾਂ ਇਹਦੇ ਵਿੱਚ ਵਿੱਚ ਨਹੀਂ ਰਹਿਣਾ ਤਾਂ ਆਪਾਂ ਨੂੰ ਕੀ ਪਤਾ ਲੱਗੇਗਾ ਵੀ ਇਹਦੇ ਨੂੰ ਕੀ ਨੁਕਸਾਨ ਹੋ ਰਿਹਾ ਜਾਂ ਕੀ ਫਾਇਦਾ ਹੋ ਰਿਹਾ।
ਤੇ ਬਾਈ ਜੀ, ਆਪਣੇ ਦਰਸ਼ਕਾਂ ਨੂੰ ਇਹ ਦੱਸੋ ਵੀ ਜਿਵੇਂ ਹੁਣ ਕਿਸੇ ਨੇ ਅੱਗੇ ਹੁਣ ਕੋਈ ਸਬਜ਼ੀ ਲਾਣੀ ਹੋਏ, ਜਿਵੇਂ ਅੱਗੇ ਹੁਣ ਲਾ ਲਓ ਜੂਨ ਮਹੀਨੇ ਦੇ ਦੇ ਵਿੱਚ ਜਾਂ ਕਿਵੇਂ ਅੱਗੇ ਜਿਹੜੀ ਜਾ ਕੇ ਸਬਜ਼ੀ ਲੱਗਦੀ ਹੈ, ਵੀ ਕਿਹੜੀ ਸਬਜ਼ੀ ਦਾ ਫਾਇਦਾ ਰਹੂਗਾ, ਤਾਂ ਜਾਂ ਜਿਹੜਾ ਕਿਸਾਨ ਭਰਾ ਹੈ ਉਹ ਕਿਹੜੀ ਸਬਜ਼ੀ ਲਾਏ ਵੀ ਜਿਹੜੀ ਉਹ ਘਾਟਾ ਨਹੀਂ ਪਵਾਉਂਦੀ, ਤਾਂ ਜਿਹੜੀ ਉਹਦੀ ਖੇਚਲ ਹੈ ਜਾਂ ਮਿਹਨਤ ਹੈ ਜਾਂ ਠੇਕਾ ਹੈ ਜਾਂ ਸਾਰਾ ਕੁਝ ਉਹਦੇ ਵਿੱਚ ਆਪਾਂ ਨੂੰ ਬੈਨੀਫਿਟ ਹੋ ਜੇ, ਉਹਦੇ ਬਾਰੇ ਜਾਣਕਾਰੀ ਦੱਸੋ ਜੀ।
ਨਹੀਂ, ਇਸ ਟਾਈਮ ਤਾਂ ਹੁਣ ਇਹ ਤੋਂ ਬਾਅਦ ਤਾਂ ਸਬਜ਼ੀ ਦਾ ਕੋਈ ਟਾਈਮ ਹੈ ਨਹੀਂ ਹਜੇ, ਹਜੇ ਦੋ ਮਹੀਨੇ ਕੋਈ ਟਾਈਮ ਨਹੀਂ ਹਜੇ ਸਬਜ਼ੀ ਦਾ।
ਠੀਕ ਹੈ।
ਉਸ ਤੋਂ ਬਾਅਦ ਮੂਲੀ ਹੈ, ਮੂਲੀ ਵੀ ਹੋ ਜਾਏਗੀ, ਧਨੀਆ ਵੀ ਹੋ ਜਾਏਗਾ ਅਤੇ ਬਾਕੀ ਮੇਥਾ ਹੋ ਜਾਏਗਾ।
ਠੀਕ ਹੈ। ਤੇ ਬਾਈ ਜੀ, ਜਿਹੜੀ ਹੁਣ ਅੱਗੇ ਜਾ ਕੇ ਜਿਵੇਂ ਲਾ ਲਓ ਵੀ ਗੋਭੀ ਲੱਗਣੀ ਹੈ, ਉਹ ਗੋਭੀ ਦਾ ਫਿਰ ਟਾਈਮ ਤਾਂ ਅਜੇ ਦੂਰ ਹੈ ਜੀ।
ਇਹ ਗੇਤੀ ਸਬਜ਼ੀ। ਹਾਂਜੀ, ਹਾਂ ਵੀ ਦੋ ਢਾਈ ਮਹੀਨੇ ਤੋਂ ਬਾਅਦ ਲੱਗੇਗੀ ਉਹ ਵੀ ਜੀ।
ਤੇ ਬਾਈ ਜੀ, ਜਿਵੇਂ ਤੁਸੀਂ ਲੰਮੇ ਸਮੇਂ ਤੋਂ ਇਹ ਸਬਜ਼ੀ ਦਾ ਕੰਮ ਕਰਦੇ ਆ ਰਹੇ ਹੋ, ਜਿਵੇਂ ਤੁਸੀਂ ਦੱਸਿਆ ਵੀ ਬਚਪਨ ਤੋਂ ਹੀ ਆਪਣੇ ਬਾਪੂ ਦੇ ਨਾਲ, ਦਾਦੇ ਦੇ ਨਾਲ ਕੰਮ ਕਰਦੇ ਆ ਰਹੇ ਸੀ, ਤਾਂ ਫਿਰ ਤੁਸੀਂ ਜਿਵੇਂ ਦੱਸਿਆ ਵੀ ਇੱਕ ਵਾਰੀ ਵਿੱਚ ਅਸੀਂ ਇਹ ਸਬਜ਼ੀ ਦਾ ਕੰਮ ਛੱਡ ਦਿੱਤਾ ਸੀ, ਵੀ ਉਹ ਕੀ ਕਾਰਨ ਹੋਇਆ ਵੀ ਜਾਂ ਉਸ ਟਾਈਮ ਰੇਟ ਘੱਟ ਸੀ ਜਾਂ ਮੁਨਾਫਾ ਨਹੀਂ ਹੋਇਆ ਜਾਂ ਕੋਈ ਹੋਰ ਕੀ ਚੱਕਰ ਪੈ ਗਿਆ ਵੀ ਉਹਦੇ ਕਰਕੇ ਜਿਹੜਾ ਇਹ ਕੰਮ ਛੱਡ ਕੇ ਤੁਹਾਨੂੰ ਹੋਰ ਕੰਮ ਕਰਨਾ ਪਿਆ, ਉਹਦੇ ਬਾਰੇ ਆਪਣੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਹੂੰ ਹਾਂਜੀ। ਨਹੀਂ ਜੀ, ਮੁਨਾਫੇ ਵਾਲੀ ਤਾਂ ਕੋਈ ਗੱਲ ਨਹੀਂ। ਅਸੀਂ ਚਾਰ ਬ੍ਰਦਰ ਸੀ, ਜੁਆਇੰਟ ਫੈਮਿਲੀ ਸੀ। ਵਿੱਚੋਂ ਵਿਆਹ ਹੋ ਗਿਆ ਇੱਕ ਦਾ, ਉਹ ਆਪਣੇ ਹਿਸਾਬ ਨਾਲ ਕੰਮ ਕਰਨ ਲੱਗ ਗਿਆ। ਦੂਜੇ ਦਾ ਫਿਰ ਵਿਆਹ ਹੋ ਗਿਆ, ਉਹ ਆਪਦੇ ਹਿਸਾਬ ਨਾਲ ਕਰਨ ਲੱਗਾ। ਇਸ ਕਰਕੇ ਫਿਰ ਥੋੜ੍ਹਾ ਜਿਹਾ ਇਕੱਲੇ ਰਹਿ ਗਏ। ਇਹਦੇ ਕਰਕੇ ਫਿਰ ਸਾਰੇ ਖੇਤੀ ਤੋਂ ਥੋੜ੍ਹੇ ਦੂਰ ਹੋ ਗਏ। ਅਤੇ ਉਹ ਤੋਂ ਬਾਅਦ ਮੈਂ ਮੱਝਾਂ ਦਾ ਕੰਮ ਕਰ ਲਿਆ, ਵਪਾਰ ਕਰਨ ਲੱਗ ਗਿਆ। ਉਹ ਮੱਝਾਂ ਦੇ ਵਪਾਰ 'ਚ ਕੰਮ ਵਧੀਆ ਵੈਸੇ, ਕੰਮ ਵਪਾਰ ਦਾ ਕੰਮ ਮਾੜਾ ਨਹੀਂ। ਉਹਦੇ 'ਚ ਥੋੜ੍ਹਾ ਝੂਠ ਬੋਲਣਾ ਪੈਂਦਾ ਥੋੜ੍ਹਾ ਜਿਹਾ, ਕਿ ਉਹ ਸੱਚ ਦੇ ਵਿੱਚ ਉਹਦੇ 'ਚ ਮੁਨਾਫਾ ਨਹੀਂ ਹੈਗਾ।
ਠੀਕ ਹੈ ਜੀ।
ਸੱਚ ਅਤੇ ਝੂਠ ਬੋਲਣਾ, ਮੈਂ ਤਾਂ ਝੂਠ ਤੋਂ ਆਪਾਂ ਨੂੰ ਨਫ਼ਰਤ ਸੀ ਵੀ ਇਹ ਕੰਮ ਨਹੀਂ ਠੀਕ ਹੈ। ਫਿਰ ਦੋ ਚਾਰ ਸਾਲ ਕਰਿਆ, ਫਿਰ ਮੈਂ ਦੁਬਾਰਾ ਹੁਨਰ ਕੋਲ ਸੀ, ਦੁਬਾਰਾ ਫਿਰ ਇਹ ਛੇੜ ਲਿਆ ਜੀ ਕੰਮ, ਫਿਰ ਬੱਲੇ ਬੱਲੇ ਜੀ, ਵਧੀਆ।
ਅੱਛਾ, ਦੁਬਾਰਾ ਫੇਰ ਜਿਹੜਾ ਤੁਸੀਂ ਮਤਲਬ ਡੰਗਰਾਂ ਦਾ ਵਪਾਰ ਸੀ ਉਹ ਛੱਡ ਕੇ ਦੁਬਾਰਾ ਫੇਰ ਸਬਜ਼ੀ ਦਾ ਕੰਮ ਕਰ ਲਿਆ, ਕਿਉਂਕਿ ਜਿਹੜਾ ਕਹਿੰਦੇ ਨੇ ਉਹ ਸੱਚੀ ਗੱਲ ਹੀ ਕਹਿੰਦੇ ਨੇ ਵੀ ਜਿਹੜਾ ਬਚਪਨ ਤੋਂ ਲੈ ਕੇ ਜਿਹੜੇ ਕੰਮ ਨਾਲ ਲਗਾ ਹੋ ਜੇ ਤਾਂ ਉਹ ਕੰਮ ਜਿਹੜਾ ਆਪਾਂ ਨੂੰ ਉਹੀ ਵਧੀਆ ਲੱਗਦਾ, ਤੇ ਇਸ ਕਰਕੇ ਤੁਹਾਨੂੰ ਸੀ ਵਿਖੇ ਜਿਹੜਾ ਮਤਲਬ ਸਬਜ਼ੀ ਦਾ ਕੰਮ ਹੈ ਵਧੀਆ, ਤੇ ਉਹਦੇ ਵੱਲ ਦੁਬਾਰਾ ਫੇਰ ਵਾਪਸੀ ਕੀਤੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਇਹ ਮੈਨੂੰ ਵਧੀਆ ਲੱਗ।
ਤਾਂ ਜਿਵੇਂ ਉਹ ਕਹਿੰਦੇ ਨੇ ਵੀ ਬੰਦਾ ਮਿਹਨਤ ਕਰਦਾ ਤਾਂ ਪਰਮਾਤਮਾ ਮਿਹਨਤ ਨੂੰ ਰੰਗ ਵੀ ਲਾਉਂਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਹੁਣ ਤੁਸੀਂ ਦੱਸਿਆ ਵੀ ਇੰਨੀ ਖੇਤੀ ਹੈ ਤੇ ਇਕੱਲੇ ਹੀ ਕਰ ਰਹੇ ਹੋ, ਤਾਂ ਬੜਾ ਔਖਾ ਹੁੰਦਾ ਹੈ ਜੀ ਇਕੱਲੇ ਬੰਦੇ ਨੂੰ ਇੰਨੀ ਖੇਤੀ ਕਰਨੀ, ਕਿਉਂਕਿ ਹਰ ਟਾਈਮ ਵਿੱਚ ਰਹਿਣਾ, ਮਿਹਨਤ ਕਰਨੀ ਤੇ ਪਾਣੀ ਵੀ ਲਾਉਣਾ, ਸਾਰੇ ਕੰਮ ਕਰਨੇ ਨੇ।
ਹਾਂਜੀ। ਹੂੰ।
ਤਾਂ ਪਰ ਫਿਰ ਵੀ ਤੁਸੀਂ ਬਹੁਤ ਵਧੀਆ ਤੁਹਾਡੀ ਫਸਲ ਖੜੀ ਹੈ। ਤੇ ਆਪਣੇ ਦਰਸ਼ਕਾਂ ਨੂੰ ਤੁਸੀਂ ਕੋਈ ਮਤਲਬ ਮੈਸੇਜ ਦੇਣਾ ਚਾਹੋਗੇ ਵੀ ਜਿਵੇਂ ਜਿਹੜੀ ਇਹ ਵੀ ਇਹ ਜਿਹੜੀ ਸਬਜ਼ੀ ਹੁੰਦੀ ਹੈ, ਇਹਦੀ ਫਸਲ ਤੋਂ ਡਰਨ ਦੀ ਲੋੜ ਨਹੀਂ, ਵੀ ਇਹਨੂੰ ਕਰਨਾ ਚਾਹੀਦਾ, ਕਿਉਂਕਿ ਆਪਾਂ ਨੂੰ ਤਾਂ ਸਰਕਾਰਾਂ ਵੀ ਕਹਿ ਰਹੀਆਂ ਨੇ ਵੀ ਝੋਨੇ ਕਣਕ ਦੇ ਫਸਲੀ ਚੱਕਰ ਚੋਂ ਨਿਕਲ ਕੇ, ਕਿਉਂਕਿ ਜਿਹੜਾ ਪਾਣੀ ਹੈ ਆਪਣਾ ਦਿਨੋਂ ਦਿਨ ਥੱਲੇ ਜਾ ਰਿਹਾ ਤੇ ਉਹ ਵੀ ਖਤਰੇ ਦੀ ਘੰਟੀ ਹੈ, ਤੇ ਇਸ ਕਰਕੇ ਜਿਹੜਾ ਇਹ ਸਬਜ਼ੀ ਦੀ ਫਸਲ ਹੈ ਇਹਦੇ 'ਚ ਪਾਣੀ ਦੀ ਵੀ ਬੱਚਤ ਹੁੰਦੀ ਹੈ ਜੀ, ਤੇ ਇਸ ਕਰਕੇ ਜਿਹੜੀ ਸਬਜ਼ੀ ਦੀ ਫਸਲ ਹੈ ਵੀ ਉਹ ਆਪਾਂ ਨੂੰ ਕਰਨੀ ਚਾਹੀਦੀ ਹੈ ਤੇ ਉਹਦਾ ਮੁਨਾਫਾ ਹੈ।
ਹਾਂਜੀ ਹਾਂਜੀ।
ਤੇ ਆਪਣੇ ਦਰਸ਼ਕਾਂ ਨੂੰ ਉਹਦੇ ਬਾਰੇ ਥੋੜ੍ਹਾ ਜਿਹਾ ਵੀ ਕੋਈ ਮੈਸੇਜ ਦੇਣਾ ਚਾਹੋ ਤਾਂ ਦੇ ਸਕ ਤੁਸੀਂ ਦੇ ਦਿਓ ਜੀ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਸਭ ਤੋਂ ਵੱਡੀ ਤਾਂ ਮਿਹਨਤ ਹੈ। ਜੇ ਤੁਸੀਂ ਮਿਹਨਤ ਕਰੋਗੇ ਤਾਂ ਪਰਮਾਤਮਾ ਤੁਹਾਨੂੰ ਫਲ ਵੀ ਦੇਵੇਗਾ। ਅਤੇ ਹਰ ਟਾਈਮ ਆਪਣੇ ਖੇਤ ਦੇ ਵਿੱਚ ਰਹੋ, ਮਿਹਨਤ ਕਰੋ, ਪਰਮਾਤਮਾ ਫਲ ਦੇਵੇਗਾ। ਇਹ ਚੀਜ਼ ਨੇ ਨਹੀਂ ਰੇਟ ਦਿੱਤਾ, ਉਦੋਂ ਅੱਗੇ ਲਾਵਾਂਗੇ ਉਹ ਦੇ ਜਾਏਗਾ, ਉਦੋਂ ਅੱਗੇ ਹੋਰ ਲਾਵਾਂਗੇ ਉਹ ਦੇ ਜਾਏਗਾ। ਜੇ ਆਪਾਂ ਸਬਜ਼ੀ ਦਾ ਹੀ ਕੰਮ ਕਰਦੇ ਹਾਂ ਤਾਂ ਉਹੀ ਹਿਸਾਬ ਨਾਲ ਸਬਜ਼ੀ ਲਾਈ ਜਾਂਦੇ ਹਾਂ ਜੀ। ਜੇ ਹੁਣ ਆਪਾਂ ਵਿੱਚ ਜੀਰੀ ਲਾ ਲਈਏ, ਜਾਂ ਵਿੱਚ ਆਪਾਂ ਕਣਕ ਲਾ ਲਈਏ, ਫਿਰ ਆਪਣਾ ਇਹ ਸਰਕਲ ਖਤਮ ਹੋ ਜਾਂਦਾ ਸਬਜ਼ੀ ਦਾ।
ਸਰਕਲ ਖਤਮ ਹੋ ਜਾਂਦਾ ਹੈ।
ਹਾਂਜੀ।
ਦਰਸ਼ਕੋ, ਇਹ ਬਾਈ ਜੀ ਹੁਰਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਸਬਜ਼ੀ ਬਾਰੇ, ਬਹੁਤ ਵਧੀਆ ਜਾਣਕਾਰੀ ਦਿੱਤੀ। ਤਾਂ ਬਾਈ ਜੀ ਹੁਰੀ ਜਿਵੇਂ ਸਬਜ਼ੀ ਦਾ ਕੰਮ ਕਰ ਰਹੇ ਨੇ, ਤਾਂ ਬਾਈ ਜੀ ਹੁਰਾਂ ਨੇ ਦੱਸਿਆ ਵੀ ਬਹੁਤ ਵਧੀਆ ਹੈ, ਸਬਜ਼ੀ ਦੇ ਵਿੱਚੋਂ ਮੁਨਾਫਾ ਹੈ। ਤੇ ਇਸ ਕਰਕੇ ਜਿਵੇਂ ਕਈ ਕਿਸਾਨ ਭਰਾ ਨੇ, ਮੰਨ ਲਓ ਫਰਜ਼ ਕਰ ਲਓ ਵੀ ਉਹਦੇ ਕੋਲ ਦਸ ਕਿੱਲੇ ਜ਼ਮੀਨ ਹੈ, ਤਾਂ ਘੱਟੋ ਘੱਟ ਉਹਨੂੰ ਦੋ ਕਿੱਲੇ ਸਬਜ਼ੀ ਤਾਂ ਜ਼ਰੂਰ ਲਾਉਣੀ ਚਾਹੀਦੀ ਹੈ, ਕਿਉਂਕਿ ਫਿਰ ਹੌਲੀ ਹੌਲੀ ਕਹਿੰਦੇ ਨੇ ਕੰਮ ਕਰਦਿਆਂ ਤਾਂ ਅੱਗੇ ਭੇਤ ਆ ਜਾਂਦਾ, ਤਾਂ ਬੰਦਾ ਅੱਗੇ ਕੰਮ ਵਧਾ ਦਿੰਦਾ।
ਹਾਂਜੀ।
ਤੇ ਇਸ ਕਰਕੇ ਬਾਈ ਜੀ ਹੁਰਾਂ ਨੇ ਮੈਸੇਜ ਦਿੱਤਾ, ਤਾਂ ਬਹੁਤ ਵਧੀਆ ਮੈਸੇਜ ਦਿੱਤਾ, ਤਾਂ ਬਹੁਤ ਵਧੀਆ ਇਹ ਕੰਮ ਕਰ ਰਹੇ ਨੇ ਤੇ ਮਿਹਨਤ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਦੀ ਮਿਹਨਤ ਨੂੰ ਰੰਗ ਭਾਗ ਲਾਏ। ਤੇ ਬਾਈ ਜੀ, ਹੁਣ ਅੱਜ ਦਾ ਜਿਹੜਾ ਵਲੌਗ ਹੈ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ, ਤੇ ਨਵੀਂ ਜੀ ਵਧੀਆ ਜੀ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।